ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ ਦਿਨਾਂ ਦੇ ਵਿੱਚ ਸਾਹਿਬੇ ਖਾਲਸਾ ਨੇ ਜਿਹੜਾ ਸਰਬੰਸ ਵਾਰਿਆ ਮੇਰੇ ਵੀਰੋ, ਵੀ ਢਹਿੰਦੇ ਦੇਸ਼ ਨੂੰ ਜਦੋਂ ਕੋਈ ਸਹਾਰਾ ਨਹੀਂ ਸੀ, ਪਿਤਾ ਦੇਸ਼ ਕੌਮ ਤੋਂ ਵਾਰਿਆ ਮੈਂ, ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ, ਚਾਰੇ ਪੁੱਤਰ ਸਨ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ, ਸਿੰਘੋ ਸ਼ਹਿਨਸ਼ਾਹ ਨਾ ਆਖੋ ਮੈਨੂੰ, ਕਰਜ਼ਾ ਕੌਮ ਦਾ ਕਿਸ਼ਤਾਂ ਨਾਲ ਉਤਾਰਿਆ ਮੈਂ। ਸਾਹਿਬੇ ਖਾਲਸਾ ਦੀ ਦੇਣ ਹੈ ਆ ਸਰਦਾਰੀ ਆ ਸਿੱਖੀ ਮੇਰੇ ਵੀਰੋ, ਵੀ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ। ਜੁਗਾਂ ਜੁਗਾਂ ਤੱਕ ਗੱਲਾਂ ਹੋਣ ਉਸ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਮੇਰੇ ਕਲਗੀਧਰ ਦਸ਼ਮੇਸ਼ ਦੀਆਂ। ਇਤਿਹਾਸਕਾਰ ਦੱਸਦੇ ਆ, ਕਹਿੰਦੇ ਜਦੋਂ ਮਾਤਾ ਗੁਜਰ ਕੌਰ ਨੂੰ ਪਤਾ ਸੀ ਨਾ ਵੀ ਮੇਰੇ ਅੱਜ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦ ਹੋਣਾ, ਅੱਜ ਦੀ ਰਾਤ ਜਿਹੜੀ ਲਾਸਟ ਨਾਈਟ ਹੋਣੀ ਹੈ, ਤੇ ਉਹਨਾਂ ਨੇ ਕਹਿੰਦੇ ਬੱਚਿਆਂ ਨੂੰ ਕਿਹਾ ਵੀ ਪੁੱਤਰੋ ਮੈਂ ਤੁਹਾਡੇ ਲਈ ਇੱਕ ਬਸਤਰ ਸਾਂਭ ਕੇ ਰੱਖਿਆ, ਮੈਨੂੰ ਪਤਾ ਸੀਗਾ ਵੀ ਆਹ ਸਮਾਂ ਆਉਣਾ। ਜਦੋਂ ਆਪਾਂ ਅਨੰਦਪੁਰ ਤੋਂ ਤੁਰੇ ਆ ਤੇ ਨਵੇਂ ਬਸਤਰ, ਨਵੀਂ ਦਸਤਾਰ, ਨਵੀਂ ਕਲਗੀ ਬੰਨ੍ਹ ਕੇ ਉਹ ਮਾਤਾ ਗੁਜਰ ਕੌਰ ਨੇ ਆਪਦੇ ਨਾਲੇ ਤਾਂ ਪੋਤੇ ਤੋਰੇ, ਨਾਲੇ ਮਾਤਾ ਜੀਤਾ ਜੀ ਨੂੰ ਯਾਦ ਕੀਤਾ ਵੀ ਜੇ ਜੀਤਾ ਅੱਜ ਤੂੰ ਜਿਉਂਦੀ ਹੁੰਦੀ, ਕਿਉਂਕਿ 2.5 ਸਾਲਾਂ ਦੀ ਉਮਰ ਸੀ ਸਾਹਿਬਜ਼ਾਦਾ ਫਤਿਹ ਸਿੰਘ ਦੀ ਜਦੋਂ ਮਾਤਾ ਜੀਤਾ ਜੀ ਕਹਿੰਦੇ ਇਸ ਜਹਾਨੋਂ ਤੁਰ ਗਏ ਸੀਗੇ। ਤੇ ਮਾਤਾ ਗੁਜਰ ਕੌਰ ਨੇ ਬੜੇ ਚਾਵਾਂ ਦੇ ਨਾਲ ਕਹਿੰਦੇ ਉਹ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਪਾਲਿਆ ਸੀਗਾ, ਤੇ ਆਪਦੇ ਹੱਥੀਂ ਜਦੋਂ ਤੋਰਿਆ ਤੇ ਪਾਰਸ ਨੇ ਲਿਖਿਆ ਵੀ ਇੱਥੇ ਡੁੱਲਿਆ ਖੂਨ ਸ਼ਹੀਦਾਂ ਦਾ, ਜੈਕਾਰੇ ਲੱਗੇ ਸੱਚੇ ਸੀ, ਨੀਹਾਂ ਵਿੱਚ ਚਿਣੇ ਗਏ 7 ਤੇ 9 ਸਾਲ ਦੇ ਬੱਚੇ ਸੀ, ਹਿੱਕ ਤਾਣ ਕੇ ਦਿੱਤੇ ਜਵਾਬ ਸੂਬੇ ਦੇ ਸਵਾਲਾਂ ਦੇ, ਪਾਰਸ ਸਰਹੰਦ ਦਾ ਇਤਿਹਾਸ ਵੱਡਾ, ਲਿਖ ਗਏ ਹੌਸਲੇ ਲਾਲਾਂ ਦੇ। ਬੜੇ ਲਾਲਚ ਦਿੱਤੇ ਬਜੀਦੇ ਨੇ ਪਰ ਸਾਰੇ ਠੁਕਰਾ ਦਿੱਤੇ, ਗੁਜਰੀ ਦੇ ਲਾਲ ਦੇ ਲਾਲਾਂ ਨੇ ਵੱਖਰੇ ਇਤਿਹਾਸ ਬਣਾ ਦਿੱਤੇ, ਨਰਮ ਸਰੀਰ ਹੌਸਲੇ ਵੱਡੇ, ਝੱਲੇ ਪਾਲੇ ਸਿਆਲਾਂ ਦੇ, ਪਾਰਸ ਸਰਹੰਦ ਦਾ ਇਤਿਹਾਸ ਵੱਡਾ, ਲਿਖ ਗਏ ਹੌਸਲੇ ਲਾਲਾਂ ਦੇ। ਨਿੱਕੇ ਨਿੱਕੇ ਬੱਚੇ ਫੁੱਲਾਂ ਵਾਂਗ ਸ਼ਿੰਗਾਰੇ ਦਾਦੀ ਨੇ, ਤੋਰਨ ਵੇਲੇ ਸੇਖੋਂ ਸਾਰੇ ਸ਼ਗਨ ਮਨਾਏ ਦਾਦੀ ਨੇ, ਲਾੜੀ ਮੌਤ ਵਿਆਹੁਣ ਤੁਰ ਪਏ ਯੋਧੇ ਉੱਚੇ ਖਿਆਲਾਂ ਦੇ, ਪਾਰਸ ਸਰਹੰਦ ਦਾ ਇਤਿਹਾਸ ਵੱਡਾ, ਲਿਖ ਗਏ ਹੌਸਲੇ ਲਾਲਾਂ ਦੇ, ਪਾਰਸ ਸਰਹੰਦ ਦਾ ਇਤਿਹਾਸ ਵੱਡਾ।
ਲਿਖ ਗਏ ਹੌਸਲੇ ਲਾਲਾਂ ਦੇ। ਉਹ ਧਰਤੀ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਹੈ।
ਲੈ ਵੀ ਮਣੀ ਇੱਕ ਹੀ ਗੱਲ ਕਹੂੰਗਾ, ਬੱਚਿਆਂ ਵਾਲਿਓ ਭੁੱਲਿਓ ਨਾ ਕੁਰਬਾਨੀ ਬੱਚਿਆਂ ਦੀ, ਬੱਚਿਆਂ ਵਾਲਿਓ ਭੁੱਲਿਓ ਨਾ ਕਦੇ ਕੁਰਬਾਨੀ ਬੱਚਿਆਂ ਦੀ। ਅੱਜ ਐਲਾਨ ਹੈ, ਇਹ ਤੋਂ ਪਹਿਲਾਂ।